ਨੂੰ ਆਦੀ ਆਵਾਜ਼ ਆਈ ਕੱਢੀ ਕੱਟਿਆ ਦਾ ਸਾਨੂੰ ਕੱਟਿਆ ਦਾ ਆਂਦੀ ਨਾਲੇ ਕੱਢ ਗੋਰੀ ਇੱਕ ਆਵਾਜ਼।
ਕੱਟੀ ਕੱਟੀ ਆਵਾਜ਼ ਕੱਢੀ। ਭਾਈ ਕੱਟੇ ਬੜੀ।
ਕੱਢ ਗੋਰੀ ਕੱਟੇ ਆਵਾਜ਼ ਮਾੜੀ ਮਾੜੀ ਕੱਢ ਦੇ।
ਬੜਾ ਬਾਲ ਦੱਸ।
ਮੈਨੂੰ ਕਿਹੜਾ ਵਾਰਨਾ ਹੁੰਦਾ ਹੈ? ਕੱਢੀ।
ਮੱਧੇ ਮੱਧੇ ਫੇਰ ਆ।
ਕੱਢੀ।
ਤੁਸੀਂ।
ਆ ਗਈ ਜੀ ਝਾਲਾਵਾੜ ਵਾਲੀ ਪਹਾੜੀ, ਜਿਹਨੂੰ ਆਂਦੇ ਆ ਵੀ ਝਾਲਾਵਾੜ ਵਾਲੇ ਪਹਾੜ ਬਹੁਤ ਤਗੜੇ ਆ, ਵੀ ਮਸ਼ੀਨਾਂ ਉੱਤੋਂ ਐਡੀਆਂ ਕੋ ਦਿਖਦੀਆਂ ਨੇ ਛੋਟੀਆਂ ਜਾਂ ਥੱਲੇ ਸ਼ਹਿਰ ਨਿੱਕਾ ਦਿਖਦਾ, ਮਸ਼ੀਨਾਂ ਉੱਤੋਂ ਛੋਟੀਆਂ ਦਿਖਦੀਆਂ। ਇਹ ਉਹ ਪਹਾੜੀ ਆ ਗਈ ਅੱਗੇ। ਇਸ ਤੋਂ ਅੱਗੇ ਆਪਾਂ ਬੈਲਟਾਂ ਬੁਲਟਾਂ ਚੇਂਜ ਕਰਨ ਲੱਗੇ ਹੋਏ ਆ ਮਸ਼ੀਨਾਂ ਦੀਆਂ, ਬ੍ਰੇਕਾਂ ਬਰੂਕਾਂ ਵਗੈਰਾ ਵੇਖ ਰਹੇ ਆ ਇੱਥੋਂ, ਕਿਉਂਕਿ ਹੁਣ ਦਸ ਕਿਲੋਮੀਟਰ ਮਸ਼ੀਨ ਨੇ ਲੋਡ 'ਚ ਹੀ ਚੱਲਣਾ, ਬਹੁਤ ਜ਼ੋਰ ਲੱਗਣਾ ਮਸ਼ੀਨ ਦਾ ਇੱਥੋਂ। ਤੇ ਜਿਵੇਂ ਜਿਵੇਂ ਅਸੀਂ ਉੱਪਰ ਜਾਵਾਂਗੇ ਤੁਹਾਨੂੰ ਦਿਖਾਵਾਂਗੇ।
ਬਾਕੀ ਜਾ ਕੇ ਡਰਾਈਵਰ।
ਆਹ ਤਾਂ ਸ਼ੁਰੂਆਤ ਇੱਥੋਂ ਟਿੱਬੇ ਜੇ, ਇਸ ਤੋਂ ਅੱਗੇ ਆ ਪਹਾੜੀ ਤੇ ਉਹ ਹਾਂ, ਬਾਕੀ ਆਹ ਡਰਾਈਵਰ ਕੋਲੋਂ ਕਿੰਨਾ ਹੋ ਗਿਆ ਤੈਨੇ ਇੱਥੇ ਆਉਂਦੇ ਨੇ ਪਹਾ- ਚੱਲ ਪਹਾੜੀ 'ਚ?
ਬਾਕੀ ਜਾ ਕੇ ਡਰਾਈਵਰ ਲਾਓ।
ਆਪਾਂ ਨੂੰ ਹੋ ਗਿਆ ਪੰਜ ਛੇ ਸੀਜ਼ਨ।
ਕਿੰਨਾ ਲਗਾ- ਲੈ ਕੇ ਗਿਆ ਮਸ਼ੀਨ ਇਸ ਪਹਾੜੀ ਤੋਂ?
ਇਹ ਪਹਾੜੀ ਤੋਂ ਕਮ ਸੇ ਕਮ ਮੇਰੇ ਹਿਸਾਬ ਨਾਲ ਦੋ ਪੰਜ ਸੱਤ ਸੀਜ਼ਨ ਹੋ ਗਿਆ ਜਾਂਦੇ ਨੂੰ।
ਅੱਛਾ, ਤੇ ਕਿਵੇਂ ਕਿੰਨਾ ਕੁ ਖਿਚਾਈ ਆਉਣੀ ਆ ਆਉਂਦੀ ਆ?
ਇੱਥੇ ਬਹੁਤ ਖਿਚਾਈ ਆਉਂਦੀ ਹੈ ਬਈ, ਇੱਥੋਂ ਲਗਭਗ ਮੰਨ ਕੇ ਚੱਲ ਬਲਟਾ ਬੁਲਟਾ ਬਹੁਤ ਲੋਡ ਚ ਮਸ਼ੀਨ ਚੱਲਦੀ।
ਅੱਛਾ, ਸਿਰੇ ਤੇ ਦਸ ਕਿਲੋਮੀਟਰ ਆ।
ਹਾਂ, ਦਸ।
ਫਿਰ ਤਰਾਈ ਵੇਲੇ ਵੀ ਆਪਾਂ ਨੂੰ ਬ੍ਰੇਕ ਦੀ ਲੋੜ ਹੈ ਹਨਾ?
ਬ੍ਰੇਕ ਦੀ ਲੋੜ ਹੈ।
ਹਾਂ, ਠੀਕ ਹੈ ਜੀ। ਚਲੋ ਆਪਾਂ ਤੁਹਾਨੂੰ ਉੱਪਰ ਕਰਾਵਾਂਗੇ ਦਰਸ਼ਨ ਚੱਲ ਕੇ, ਪਹਾੜੀ ਕਿੱਡੀ ਕੁ ਤਗੜੀ। ਜਿੰਨਾ ਜਿਹੜੇ ਜਾਂਦੇ ਉਹਨਾਂ ਨੂੰ ਪਤਾ ਹੈਗਾ, ਜਿਨ੍ਹਾਂ ਨੂੰ ਨਹੀਂ ਪਤਾ ਉਹਦੇ ਉਹਨਾਂ ਬਾਰੇ ਵੀਡੀਓ ਹੈ ਇਹ। ਤੇ ਜਿਹੜੇ ਮੇਰੇ ਵੀਰ ਜਾਂਦੇ ਆ ਉਹਨਾਂ ਪਤਾ। ਹੁਣ ਆਪਣੀ ਮਸ਼ੀਨ ਦਾ ਪਤਾ ਲੱਗੂਗਾ, ਦੂਜਾ ਅੱਗੇ ਲੈਂਦੀ ਹੈ, ਤੀਜੇ ਜਾਊਗੀ। ਕੈਮਰਾ ਕਰ ਪਏ ਹੁਣ। ਮੈਂ ਤੇ ਗਾਂ ਨੇ ਖਰਾਬ ਕੀਤਾ। ਹਾਂ, ਗਾਂ ਨੇ ਖਰਾਬ ਕੀਤਾ।
ਹੈਂ?
ਇੱਧਰ ਕਰ ਆ ਜੀ ਝਾਲਾ ਵਾਲੀ ਪਹਾੜੀ ਤੇ ਮਸ਼ੀਨ ਦੂਜੇ ਗੇਟ ਤੇ ਜਾ ਰਹੀ ਆ। ਅਜੇ ਉੱਪਰ ਜਾਣਾ ਹੋਰ ਤਾਂ ਅੱਗੇ ਕੈਮਰਾ ਕਰ।
ਹਾਂ, ਬੱਬੂ ਨੇ ਖਿੱਚ ਦਿੱਤੀ।
ਇੱਥੇ ਬਾਹਰ ਲੱਗੂਗਾ।
ਹੈਂ?
ਇੱਥੇ ਬਾਹਰ ਲੱਗਣਾ।
ਹੱਥ ਰੱਖਾਂ ਗੇਰ ਤੇ?
ਲੋੜ ਹੀ ਨਹੀਂ। ਉਹਨਾਂ ਪਹਾੜੀ ਉਠਾ।
ਇੰਜਣ ਪੂਰਾ ਦੱਬ ਗਿਆ। ਇੱਥੇ ਮਾਰ ਪੂਰਾ
ਗੱਡੀ ਹੈਗੀ ਬਿਨਾਂ ਗੱਡੀ।
ਉਹਨੂੰ ਹੱਥ ਮਾਰ।
ਚੱਲ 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 ਚੱਲ।
ਬਣਾ ਵੀਡੀਓ ਬਣਾ।
ਬਣਦੀ ਵੀ ਵੀਡੀਓ।
ਅੱਜ ਮੇਰਾ ਨਾਲ ਕਰ। ਇੱਥੇ ਜ਼ੋਰ ਲੱਗਦਾ ਹੀ ਪੂਰਾ। ਤੀਜੇ ਗੇੜ ਤੇ ਮਸ਼ੀਨ ਬਹੁਤ ਪਿੱਛੇ ਧੂੰਆਂ ਵੇਖੋ ਇੰਜਣ ਦਾ।
ਹਾਂ, ਕਾਲਾ ਹੀ ਹੋ, ਧੂੰਆਂ ਹੀ ਬੜਾ ਹੈ।
ਆਏ ਤਾਂ ਪੁਲੀ ਦਸ ਦੀ ਪਾਈ ਆਪਾਂ।
ਹਾਂ, ਅਰੇ ਬੜਾ ਉਹਦਾ।
ਮਾਰ ਧੂੰਆਂ ਖਾ।
ਆ ਵੇਖ ਲਓ ਜੀ ਬਈ, ਧੂੰਆਂ ਕਿੰਨਾ
ਇੱਕ ਦੂਜਾ ਛੋੜ ਵਾਲਾ ਇੰਸਟਾਗ੍ਰਾਮ ਵਾਲਾ। ਹੁਣ ਨਵੇਂ ਇੰਜਣ। ਇਹਦਾ ਕਰ ਮੇਰੇ ਵੱਲ ਕੈਮਰਾ। ਮੈਂ ਵੀ ਕਰਦਾ ਇਹਨਾਂ ਦੇ ਜ਼ੋਰ ਦੇਖ ਲੈ ਕਿੰਨਾ ਲੱਗ ਰਿਹਾ ਇੰਜਣ ਦਾ।
ਆ। ਜ਼ੋਰ ਵੇਖੋ ਜੀ ਇੰਜਣ ਦਾ।
ਬਾਕੀ ਤੁਹਾਨੂੰ ਆਪਾਂ ਇੱਧਰ ਕਰ, ਬਾਕੀ ਤੁਹਾਨੂੰ ਸ਼ਹਿਰ ਵਿਖਾਵਾਂਗੇ, ਛੋਟਾ ਜਿਹਾ ਸ਼ਹਿਰ ਦੀਦਾ ਝਾਲਾਵਾੜਾ ਇੱਥੋਂ। ਇੱਧਰ ਨੂੰ ਕਰ ਕੈਮਰਾ, ਉਹ ਸਾਹਮਣੇ।
ਆਹ ਵੇਖ ਲਓ ਬਈ, ਆਹ ਪਹਾੜੀ ਚੜੇ ਆ।
ਬਾਂਦਰ ਕਾ ਬੈਠੇ ਨੇ? ਪੰਮੇ ਤੇਰਾ ਬੇਲੀ।
ਹਾਂ ਵਾਹ ਸ਼ਹਿਰ ਥੱਲੇ।
ਸਾਰਾ ਕੁਝ ਰਹਿੰਦਾ ਇੱਥੋਂ, ਸਾਰਾ ਕੁਝ ਰਹਿੰਦਾ ਹੈ।
ਹੋਰ ਆ ਗਈ ਚੜਾਈ। ਉਹ ਵਿਖਾ ਚੱਲਾ ਹੁਣ ਦੇਖਾ ਬੰਦ।
ਬੰਦ ਕਰ ਦੇਵਾਂ।
ਪਹੁੰਚ ਗਏ ਵੀ ਕੋਟੇ ਏਰੀਏ 'ਚ, ਕਣਕ ਪੂਰੀ ਤਿਆਰ ਆ। ਆਪਾਂ ਜਾ ਰਹੇ ਜੀ ਇੱਧਰ, ਉਧਰ ਕੱਟ ਕੇ ਆਏ ਅੱਠ ਵਿੱਘੇ ਥਾਂ ਸਾਹਮਣੇ ਇੱਥੇ, ਹੁਣ ਜਾ ਰਹੀ ਇੱਥੇ ਸੱਤ ਵਿੱਘਿਆਂ ਨਾਲ। ਉਹ ਟਰਾਲੀ ਖੜੀ ਆ ਜੀ। ਇਹ ਆ ਗਏ ਜੀ, ਆਪਾਂ ਪਹੁੰਚ ਗਏ ਹਾਂ ਕੋਟੇ ਏਰੀਏ 'ਚ ਆਪਣੇ ਪੁਰਾਣੇ ਏਜੰਟ ਕੋਲੇ। ਤੇ ਇੱਕ ਆਪਣਾ ਪਹਿਲੇ ਵਾਲਾ ਏਜੰਟ ਆ, ਬਹੁਤ ਪੁਰਾਣਾ ਏਜੰਟ ਹੈ। ਪਹਿਲਾਂ ਤਾਂ ਨਾਂ ਦੱਸੋ, ਨਾਂ ਕੀ ਹੈ ਤੁਹਾਡਾ?
ਦੁਰਗਾ।
ਦੁਰਗਾ, ਸਤਿ ਸ੍ਰੀ ਅਕਾਲ ਬੁਲਾ ਪਹਿਲੇ, ਸਤਿ ਸ੍ਰੀ ਅਕਾਲ ਬੁਲਾਓ, ਐਸੇ ਬੋਲ ਸਤਿ ਸ੍ਰੀ ਅਕਾਲ।
ਮੈਂ ਬੋਲੂੰ ਸਤਿ ਸ੍ਰੀ ਅਕਾਲ।
हाँ हाँ, ते आ जाओ उधर, आया छावा में। एक एजेंट वो बैठा हमारा नरेश है, जो अभी बना, इस इससे बहुत पुरानी पहचान है हमारी और उससे भी।
ਨਰੇਸ਼, ਪਹਿਲੇ ਸਤਿ ਸ੍ਰੀ ਅਕਾਲ ਬੁਲਾ।
सत श्री अकाल।
हाँ, ते कितने दिन अपना जैसे अभी तो काम ढीला ही चल रहा है ना?
अभी तो फर्स्ट में है ना, जो ऐसे ही चलेगा अभी तो।
हाँ हाँ, अच्छा, नहीं फिर भी अच्छा है, आठ सात पंद्रह सोलह बीघे कट गए, बहुत इतने ही, ठीक है कि नहीं?
हाँ, जो ऐसे ऐसे ही चलेगी अभी दो पाँच दिन तो फिर।
हाँ हाँ, दुर्गा तुमने गाड़ी को पकड़ी नहीं इस बार, तो फायदा नहीं भैया, जिम्मेदारी बहुत बनती है, फिर पैसे की दिक्कत पड़ती जब गाड़ी जाती है ना।
नहीं नहीं हाँ, सही बात है। हम्म।
वो उधर हम गए, अभी दो बंदे उसके घर पे बिठा के आए पैसे के चक्कर से। पैसे ये तो लगा नहीं, पैसे वही बचे हैं, घर से पैसा मंगवाया, खाते में डाला अपने, फिर गाड़ी उधर से इधर लेके आए। गाड़ियाँ बहुत ज़्यादा हो गई थी ना उधर एम पी में। हम्म।
गाड़ियाँ इस बार गाड़ी गाड़ियाँ बहुत आई हैं।
गाड़ियाँ बहुत
सीजन लंबा ना चलेगा इस बार इधर तुम्हारे?
सीजन तो सात आठ दिन, आठ दस दिन तो चलेगा अभी।
आठ दिन चलूँगा ना?
हाँ,
हमारे चलेगा तकरीबन बारह तारीख को चालू हो जाएगा हमारे।
तुम्हारा तो इधर से
हम्म, हमारे को बारह तारीख को रवाना कर दोगे ना यहाँ से?
यहाँ से तुम्हारा काम आठ तारीख को फ्री हो जाएगा, आठ नौ तारीख।
कर देगा?
हाँ, आठ नौ तारीख तो फ्री हो जाएगा।
ब- बहुत धन्यवाद तेरा। हाँ
लेकिन ये एरिया भी एक साथ नहीं आया।
हाँ, एरिया इस बार ना टुटमा है, एक साथ नहीं आया।
हाँ,
कभी पीछे चल, खानपुर भी चला हुआ है, इधर कहीं के चला है, कहीं अभी नरम पड़ा हुआ है।
अभी किनाल वाला एरिया नहीं चला,
हाँ, तो ये कब आएगा एरिया इधर वाला?
इधर वाला भी तीन चार चार पाँच तारीख तक का, काम चलेगा इधर।
उधर इधर चालू हो गया है ना तुम्हारे तो?
इधर तो काम चल रहा है तो पर लेकिन कम चल रहा है अभी।
हम्म, ठीक है। इधर चलाती सामने।
तीन चार दिन लगी है मशीन यार, वहाँ काम ही नहीं चल रहा है। यो ये तो अब
ਇਹਨੇ ਮਹੀਨਾ ਰਹਿ ਜੇ ਹੁਣ ਤੁਹਾਡੇ ਲੰਘਦਾ ਪਿਆ ਤੁਹਾਡੇ ਕੋਲ ਦਸ ਦਿਨ, ਇਹ ਤਾਂ ਤੁਹਾਨੂੰ ਘੱਟ ਮਿਲਣਾ ਪੂਰਾ।
ਆ ਇੱਥੇ ਹੈਗਾ ਨਰੇਸ਼ ਕੋਲ ਗਏ ਸੀ।
ਬਾਕੀ ਮੰਜਾ ਤੋੜ ਰਿਹਾ ਜੀ ਅਸੀਂ,
ਕਿਵੇਂ ਗਿਆ ਕੋਨੀ?
ਮੰਜੇ ਦਾ ਬੁਰਾ ਹਾਲ ਕਰਤਾ ਨਾ।
ਆਹ ਦੇਖੋ। ਪਰ ਮੈਂ ਹੁਣ ਮੰਜੇ ਦਾ ਕੀ ਬਣੂਗਾ?
ਕੀ ਆਂਦਾ?
ਹੁਣ ਇਵੇਂ ਹੋਣਾ ਹੋਣਾ ਪੈਣਾ, ਥੱਲੇ ਹੀ
ਕਦੋਂ ਚੱਲੇਗੀ?
ਹੈਂ,
ਥੱਲੇ ਹੀ ਹੋਣਾ ਹੋਣਾ ਪੈਣਾ।
तो नगनी टाइम लगी था ना।
ਥੱਲੇ ਸੱਪ ਵੀ ਬੜੇ ਨੇ ਇੱਧਰ।
ਰੇਟ ਕੀ ਆਂਦਾ?
ਕਿ ਪਾਛੂ ਤੇ ਲੜਾਈ ਹੈ ਆਪ।
ਹਾਂ,
हम्म
ਆ ਇੱਥੇ ਲੜਾ, ਕਿੱਥੇ ਲੜਿਆ
ਬੰਦਾ ਕੌਣ? ਮੋਟੂ ਕਿਵੇਂ?
ਇੱਥੇ ਹੀ ਲੜਾ, ਇੱਥੇ ਹੀ ਰਹਿੰਦਾ ਸੀ, ਉੱਥੇ ਆ
ਹੈ?
ਹਾਂ,
ਟਿਕਾਣਾ ਲਾਇਆ ਉਹਨੇ ਹੋਣਾ ਰਹਿੰਦਾ।
ਪੰਜ ਇੱਥੇ ਲੜਿਆ ਸੱਪ ਐ ਗੋਰੀ, ਇੱਥੇ ਮੰਜਾ ਹੀ ਤੋੜ ਲੈਣੇ।
ਇੱਥੇ।
ਉਹ ਤੇ ਕਿਤੇ
ਉਹ ਕਰਮਾਂ ਕੋਈ ਨਾ ਹੈ, बहुत तगड़ा कुछ ना सांप है ना भैया यहाँ, जहाँ डेरा लगाओ हम लोग यहाँ, जहाँ डेरा लगाओ।
हाँ, कहाँ पर? नहीं, वहाँ तो बिल्कुल साफ जगह है, कोई दिक्कत वाली बात नहीं।
ਨਾ ਅੱਗੇ ਤਾਂ ਹੋਤਾ ਹੀ
क्या
पहले पहले वहाँ पर थे सांप,
ਹਾਂ, ਪਹਿਲਾਂ ਵੇਖਾ ਸੀ ਨਾ ਹੱਪ
कहाँ पर?
ਕਿੱਥੇ?
जहाँ सांप यार।
ਯਹਾਂ ਉਹ ਤੇ ਹੀ।
ਜਿੱਥੇ ਹੁਣ
हम्म
अरे नहीं, ऐसे थोड़ी होता है यार।
ਉਹ ਜਦੋਂ ਆਪਾਂ ਆਪਾਂ ਲਾਈ ਸੀ ਦੋਵੇਂ ਮਸ਼ੀਨਾਂ ਦੇ ਡੇਰੇ, ਦੋ ਆਪਾਂ ਪਾਛੂ ਹੈਗਾ ਸੀ ਨਾਲ,
वाह, तुमने तुम्हारी दोनों
नहीं नहीं, ये बात ही गल है।
ਬਾਜ
ਜਦੋਂ ਅਸੀਂ ਲੈ ਚੱਲੇ ਸੀ।
ਉਹ ਸਿੰਧੂ ਹੀ ਉਹ ਸਿੰਧੂ ਹੀ ਸਾਡੇ ਨਾਲ
ਸਿੰਧੂ ਤੇ ਅਸੀਂ ਆਏ ਸੀ, ਉਦੋਂ ਵੇਖਾ ਸੀ, ਕੋਲ ਕੋਲ ਹੀ ਲਗਾ ਹਟਦਾ ਹੁੰਦਾ।
ਪੰਮਾ ਡਰੀ ਜਾਂਦਾ ਆਪੇ ਕਿ ਸਾਪੇ ਹੈ।
ਨਹੀਂ, ਕੋਲੇ ਲਗਾ ਹਟਦਾ ਹੁੰਦਾ ਸੀ ਤੇ
ਕੌਣ ਪਾਛੂ?
ਪੰਮਾ ਤਾਂ ਦਾ ਮੈਂ ਉੱਤੇ ਸਕੱਜੇ ਤੇ ਸੋੜਾ ਕਰਨਾ ਹੈ।
ਪਾਛੂ ਕੋਲ ਲਗਾ ਫਿਰ ਜਾਂਦਾ ਹੈ।
ਐ ਵੀ ਬਿੱਟੂ
ਪਰੇ ਨੂੰ ਡੰਗਾ ਡੁੰਗਾ ਹੋਣਾ ਸੀ।
ਹੈ,
ਆਂਦਾ ਮੈਂ ਸਕੱਜੇ ਦੀ ਜਗ੍ਹਾ ਬਣਾ ਲਈ, ਸਕੱਜੇ ਤੇ ਸੋੜਾ ਕਰਨਾ, ਸੱਪ ਹੈਗੇ ਨੇ ਥੱਲੇ।
मन ख्याल सुख बाजी नोड़ा
ਮੈਂ ਮਸ਼ੀਨ ਤੋਂ ਹੋਇਆ ਕਰੇ ਹਾਂ,
ਹੈਂ,
जन जोरदार होगा, बस भी ज्यादा खड्डो गोर
ਮੈਂ ਮਸ਼ੀਨ ਤੋਂ ਹੋਇਆ, ਸੱਪ ਤੇ ਸੌ ਜਾਣਗੇ।
ਦਿਨੇ ਵੇਖਣਾ ਹੱਪ ਸਿੰਧੂ ਤੇ ਨਹਾਉਣਾ, ਦਿਨੇ ਉੱਤੇ ਫਿਰਦਾ ਹੋਣਾ, ਸ਼ਾਨ ਵਿੱਚ ਸ਼ਾਮ ਉੱਤੇ ਹੋਣਾ।
हाल मत बनाएंगे दागराजी लगा दागराज ने बनाऊं है ना, ये
ਬਾਥਰੂਮ।
ਉਹ ਕੁਝ ਨਹੀਂ ਆਂਦਾ ਉਹ।
बना बड़े गाड़ी से बनाऊं
ਨਹੀਂ, ਕੁਛ ਨਹੀਂ ਆਂਦਾ, ਕੋਈ ਨੀ ਕੁਛ ਨਹੀਂ ਹੁੰਦਾ।
ਹੂੰ।
ਆਂਦਾ ਤਾਂ ਕੁਛ ਨਹੀਂ, ਚੱਕ ਹੀ ਮਾਰਨਾ ਜਦੋਂ ਮਾਰਿਆ
ਨਹੀਂ
लाइट गोली गोली से वो दिख रहा जाओ लाइट।
ਤੇ ਆਪਣੇ ਕੋਲ ਆਏ ਜੀ ਬੰਦੇ ਬੱਬੂ ਰੀ ਫਿਰ ਦੁਬਾਰਾ। ਇਹਨਾਂ ਦਾ ਜੀ ਨਹੀਂ ਲੱਗ ਰਿਹਾ, ਬਿਲਕੁਲ ਨਹੀਂ ਲੱਗ ਰਿਹਾ ਜੀ ਉੱਥੇ।
ਨਹੀਂ, ਗਲਤ ਨਾ ਹਾਪੁਰ ਬੰਦਾ ਆਖੇ ਤੇ
ਇਹਨਾਂ ਦੇ ਮਿਲ ਕੇ ਸਪੈਸ਼ਲ ਸਾਨੂੰ ਸੌ ਦਾ ਪੈਟਰੋਲ ਬਾਲ ਕੇ ਫਿਰ ਦੁਬਾਰਾ ਸਾਡੇ ਕੋਲ ਮਿਲਣੀ ਕਰਨ ਆਏ ਆ।
हमारी बात सुन, दस मिल देगा तीन तक लेगा घर घर
ਤੇ
ਮਿਲਣਾ ਮਿਲਣਾ ਕਰਨਾ ਹੈ।
मेल
ਕਿਉਂਕਿ ਡੇਢ ਮਹੀਨਾ ਇਕੱਠੇ ਰਹੇ, ਡੇਢ ਮਹੀਨੇ ਵੀ ਹੌਲੀ ਵਿਛੜਨਾ ਥੋੜਾ ਦੁੱਖ ਲੱਗਣਾ, ਜੇ ਘੰਟਾ ਹਾਣ ਹੌਲੀ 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 ਦੂਰ ਹੋਵਾਂਗੇ।
ये तेरे को बोली भी मैं बता दूँ पैसा तक बना जो दे दूँ और और तक देगा जी तक नहीं दे दूँ तक गाँव का बड़े यार था था कोई काम रह जाओ
ਤੇ ਬਾਕੀ ਆਪਾਂ ਨੂੰ ਟੈਨਸ਼ਨ ਨਹੀਂ ਕਿ ਆਪਾਂ ਨੂੰ ਐ ਬੇਫਿਕਰੇ, ਆਪਾਂ ਸਮਝ ਘਰੇ ਲੱਗੇ ਫਿਰਦੇ ਆ। ਹੈਂ ਕਿ ਮਾਰ ਹੀ ਰਹੇ ਇੱਥੇ, ਬਿਲਕੁਲ ਆਪਾਂ ਨੂੰ ਕੋਈ ਟੈਨਸ਼ਨ ਨਹੀਂ ਗੀ।
ਮਾਰੀ ਤਾਂ ਕਿ
ਦਾ ਮੈਂ ਸ- ਦੇਖ ਲਓ ਆਇਆ ਮੈਂ ਇੱਥੇ ਪਿਆ ਸੀ ਉਦੋਂ ਦਾ, ਤੇ ਤਿੰਨ ਘੰਟੇ ਹੋਏ ਮੰਜੇ ਤੇ ਪਿਆ ਮੈਂ।
तीन बीघा काम था।
ਸੋਚ ਤਾਂ ਬਾਹਰ ਰਹਿਣ ਪਾਣੀ
ਤੈਨੂੰ ਤਾਂ ਨੀਂਦ ਆਈ
देख लो भाई मार तो
ਦੇਣਾ ਦੇਣਾ।
ਹੂੰ
मन से कीट मन भाई।
ਨੀਂਦ ਆਈ ਨਹੀਂ ਤੈਨੂੰ ਤਾਂ।
ਨੀਂਦ ਨੂੰ ਕੋਈ ਨੀ, ਟੁੱਟ ਗਿਆ ਮੰਜੇ ਟੁੱਟ ਗਿਆ, ਨੀਂਦ ਕਿੱਥੋਂ ਆ ਗਈ?
ਉਹ ਇੱਥੇ ਕੰਜੇ ਲਾ।
ਕੀ ਲਈਏ? ਉਹ ਸਤਿ ਸ੍ਰੀ ਅਕਾਲ ਨਹੀਂ ਬੁਲਾਈ ਮਾੜੀ ਬੁਲਾ।
ਸਤਿ ਸ੍ਰੀ ਅਕਾਲ। ਇੱਧਰ
ਤੂੰ ਹੀ ਬੁਲਾ ਵੀ,
ਸਤਿ ਸ਼੍ਰੀ ਅਕਾਲ ਵੀਰ ਜੀ
ਇੱਥੇ ਨਾ ਲਾਈ।
ਤੂੰ ਹੀ ਬੁਲਾ ਵੀ, ਤੂੰ ਹੀ ਜਾਣੋ,
ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਤੂੰ ਵੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹੂੰ ਤੂੰ
ਸਤਿ ਸ਼੍ਰੀ ਅਕਾਲ ਬਤਾ, ਸਤਿ ਸ਼੍ਰੀ ਅਕਾਲ।
ਸਭ ਸਭ ਨੂੰ। ਹਾਂ, ਪੰਜਾਬੀ ਬੁਲਾ ਲੈ ਸਾਹਿਬ ਨੂੰ ਨਹੀਂ, ਸਾਰਿਆਂ ਨੂੰ ਪੰਜਾਬੀ। तुम्हारा कौन सा गाँव? इधर का है, घूम रहे हो जो
अंतर से आया।
अंता क्या करना है?
ਉਹਨਾਂ ਦਾ ਬੇਇੱਜ਼ਤੀ ਹੈ ਨਾ।
सामान लेने।
ਨਹੀਂ।
क्या लेना है?
लाइट नहीं आ रही उसके बेचारे।
अच्छा अच्छा अच्छा, ਠੀਕ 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 ਠੀਕ।
हाँ, जो लाइट के लिए घूम रहे हो तो अंतर गया।
ਚਲੋ ਠੀਕ ਆ ਜੀ, ਹੁਣ ਆਪਾਂ ਮਿਲਦੇ ਹਾਂ ਜੀ ਅਗਲੇ ਨਵੇਂ ਬਲੌਗ 'ਚ।
ਲਾਈਟ ਨਹੀਂ ਆ ਰਹੀ ਕਿਉਂ?
ਤੇ ਆਪਣੇ ਇੰਨਾ ਹੀ ਸੀ। ਸਾਹਮਣੇ ਖੜਾ ਜੀ ਕੁਲਫੀਆਂ ਵਾਲਾ ਤੇ दूध ਵਾਲੀ ਨਹੀਂ ਆਇਆ? दूध ਲਿਆ ਫਿਰ ਇਧਰ ਤੋਂ। ਤੂੰ ਕਿਹੜੀ ਖਾਣੀ? ਉਹ ਗੋਰੀ।
गोरी।
ਆ ਦੂਧ ਦੂਧ ਲੈ, ਦੂਧ ਦੂਧ ਵਾਲੇ
ਹੂੰ ਮੇਰੇ ਮੂੰਹ ਨਾਲ ਰੀਸ ਕਰ ਲਈ ਸੀ ਪਹਿਲਾਂ ਤਾਂ ਲਾਲ ਆਂਦਾ ਸੀ, ਲਿਆ ਤੁਹਾਨੂੰ ਦੁੱਧ ਵਾਲੀ।
ਆ ਨਹੀਂ ਖਾਣੀ ਆ, ਮੈਂ ਕੱਲ ਲਈ ਵਾਲੀ ਆ ਜਿਹੜੀ ਤੂੰ ਤੂੰ ਚੱਕੀ ਕਰਨਾ। ਚਾਰ ਹੀ ਨੇ ਦੁੱਧ ਇੱਕ ਕਿਸਮਤ ਪਤਾ ਨਹੀਂ ਕਿੰਦੀ ਚ ਗਏ ਬੱਬਰ ਕੇ।
ਮੈਂ ਨਹੀਂ, ਮੈਂ ਤਾਂ ਖਾਣੀ ਹੈ।
ਤੇ ਗੋਰੀ ਨਾ ਆਖਾ, ਪਹਿਲਾਂ ਮੈਂ ਖਾਵਾਂ ਦਾ।
ਚੂ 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 ਬਣਾਓ ਕਿੰਦੇ ਹੋ
ਹੈਗੀ ਤੇ ਬਰਫ।
ਇੱਕ ਕੁਲਫੀ, ਇੱਕ ਕੁਲਫੀ ਕੁੜੇ ਨੇ।
ਚੂ ਚੂ
ਆ ਨਹੀਂ ਯਾਰ, ਮੈਂ ਨਹੀਂ ਲੈਣੀ ਬਾਈ, ਪਰ
ਉਹਦੇ ਮੈਨੂੰ
ਚੂ
ਰਹਿਣ ਨਾ ਨਾ
ਉਹਦੇ
ਚੂ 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 ਬਣਾਓ ਚੂ ਚੂ।
ਗਲਤ ਹੈ।
ਬੰਦਾ ਸਾਡਾ ਨਾਰਾਜ਼ ਕਰਤਾ ਹੀ ਇੱਕ। ਆਹ ਦੁੱਧ ਵਾਲਾ ਤਾਂ ਲਿਆ ਰਾਂ।
ਆਓ।
ਦੋ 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 ਦੇ
ਬਾਕੀ ਤੁਸੀਂ ਚੂਹੀ ਚੂਹਾ ਬਣਾ ਲਓ ਨਾ,
दूरी ले लेना।
ਬਾੜਾ
ਬਾਕੀ ਚੂਹੀ ਚੂਹਾ ਬਣਾ ਲਓ ਨਾ,
ਉਹ ਚੂ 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 ਚੂ
ਅੱਧੀ ਕਰਾ
ਲੜਦੇ ਨੇ।
ਬਣਾਓ।
ਆਹ ਚੂਹੀ
ਇਧਰ
अरे कोई ना और
ਚੂਹਾ ਬਣਾ ਲਓ
ਆ, ਅੱਧੀ ਤੂੰ ਖਾਣੀ ਦੇ, ਮੈਂ ਖਾਂਦੀ
कर लिए। पूरी।
ਚੂ ਚੂ
ਪਹਿਲਾਂ। ਉਹ ਦੇਖ ਲਓ ਪੰਮੇ ਨੂੰ।
ਆ। ਆਪ ਦੋਵਾਂ ਦਾ ਖਾ ਲੈਨੇ ਆ।
ਹੈ ਤਾਂ ਉਹੀ ਬਰਫੀ ਹੈ, ਉਹੀ ਬਰਫ ਹੈ।
पमा, इ- इससे वो अच्छे हैं
ਤੁਮ ਲੋਗ ਨੇ ਖਾਓ ਕੋ।
ਐ ਮੈਂ ਦੇ
ना, तो कह रहे हैं जो बहुत बढ़िया है।
ਚੱਲ
ਖਾ ਲੈ ਖਾ।
ਹਾਂ, ਵਾਕਈ ਬ- ਬੱਕਰੀਆਂ
ਖਾਵਾਂਗੇ ਪੰਮੇ ਨਾਲ।
ਮੈਂ ਲੈ ਮੈਂ ਗਿਰਦਾ, ਮੈਂ ਕੱਲ ਖਾਧੀ ਨਾ ਇਹ ਲੈ ਵੇਖ ਲੈ।
वो शरीर में तेरे फायदा भी कर
ਆ ਦੇ ਲਾ।
ਆਪਾਂ ਬਦਲੀਏ।
या तेरे वो, वो- अरे वो वो कहाँ है?
ਬੜਲਾ ਇੱਕ ਬੜਾ ਆਸਰਾ ਹੀ ਹੈ।
ਆ ਗੁੱਠਾ ਨਹੀਂ ਕਿਉਂ ਨਹੀਂ ਫਰਕ ਹੋਏ।
ਆ ਗੰਦੀ।
बिटू, ए बिटू, वो सीसन कहाँ है सीसन?
ਆ ਠੀਕ ਹੈ ਨਾ। ਹਾਂ ਨਾ ਵਾਤੇ
ਸ਼ੀਸ਼ਣ ਅਭੀ
हाँ।
ਉਹਨੂੰ ਬੱਕ- ਬੱਕਰੀਆਂ ਰੱਖ ਲਈਆਂ ਨੇ।
ਆ ਫੜ ਹੁਣ।
ਨਹੀਂ ਉਹਦਾ।
ਚਲੋ ਰੇ ਪਹਾੜੀ ਮੈਂ
ਹੋਰ ਤਰ੍ਹਾਂ ਲੱਗਦੀ ਹੈ।
ਉਹ ਨਰੇਸ਼, ਉਹ ਸ਼ੀਸ਼ੇ ਨੇ ਬੱਕਰੀਆਂ ਰੱਖੀਆਂ ਨੇ ਹੁਣ।
हाँ।
ਨਹੀਂ, ਬੱਕਰੀਆਂ ਆਖੀਆਂ ਮੈਂ।
ਹੋਰ
ਉਹ ਚੱਲ ਪਹਾੜੀ ਕੋ ਦੇਖਾ ਆਉਂਦਾ ਪਿਆ।
ਨਹੀਂ ਤੇ
ਸਵਾਦ ਯਾਰ। ਹਾਂ ਦੇਸ਼ ਹੈ ਨਹੀਂ, ਸਵਾਦ ਹੈ ਨਾ। ਆਹ ਕੁਲਫੀ ਆਪਾਂ ਨੂੰ ਮਿਲੀ ਹਿੱਸੇ ਜਾਈ ਆ, ਲੜੀ ਗਨ ਲਾਲ ਕੁਲਫੀ ਪਿੱਛੇ।
वो वो तो पेमेंट की वो तो पेमेंट ही लेके नहीं गया।
ਲਾਲ ਤਾਂ ਲੋਕ ਭਾਲਦੇ ਆ। ਤੂੰ ਇਸ਼ਾਰਾ ਨਹੀਂ ਕੀਤਾ ਜਾ ਇਹਨੂੰ ਜਦੋਂ ਆਵੇ ਨਾ ਇਹਦੇ ਖਾਤੇ ਖਾ ਲਈ ਬਸ ਠੀਕ ਹੈ। ਨਰੇਸ਼ ਦਾ ਡਾਲਾ ਤੇਰਾ ਠੀਕ ਹੈ, ਇਹਨੇ ਇਸ਼ਾਰਾ ਕਰਤਾ ਜਾ।
ਭਾਵੇਂ ਹਜ਼ਾਰ ਦੇ ਸਾਰੇ ਸੀਜ਼ਨ ਹਜ਼ਾਰ ਦੇ ਬੰਡੇ ਤੇ ਭਾਵੇਂ ਪੰਜ ਸੌ ਦੇ ਬਣਦਾ।
ਹਾਂ ਪੋ ਜਿੰਨੇ ਦੇ ਬਸ ਜਦੋਂ ਆਵੇ ਆਖਣ ਨਰੇਸ਼ ਹੈ।
और वे चोदेगे तुम तो उसे बोल दूंगा तो उधर हो क्या ना।
ਹਾਂ
ਉੱਪਰ ਬਾਈਪਾਸ ਹੋ ਗਏ।
और क्या, वो बरखेड़ा पंप है ना उधर, उधर
ਬਾਈਪਾਸ ਲੰਘ ਜਾਣਾ ਸੋਹਣਿਆ,
ਕਿਹੜਾ
आएगा वो।
ਕਿਹੜਾ
ਬਾਈਪਾਸ।
ਅੱਜ ਤੋਂ ਬਾਅਦ ਨਰੇਸ਼ ਨੇ ਲਗਾ ਦਿਆ ਖਾਤਾ ਮਾਰਾ ਕੁਲਫੀ ਵਾਲੇ ਤੇ।
ਨਜ਼ਾਰੇ ਲਓ।
ਮੈਨੂੰ ਸੰਗਾਥੀ ਦੇ ਗਏ,
ਹਾਂ,
नरेश पेमेंट नरेश करेगा।
ਆ ਸਵਾਦ।
ਲੂਣੀ ਲੂਣੀ ਤੁੰਨ ਗਏ, ਪਤਾ ਕਿਵੇਂ ਜਲਦੀ ਖਾਦੀ ਮਿਲੈਣੀ ਹੈ। ਮੱਛਰ ਚੱਕ ਲਾ ਰਿਹਾ।
ਉਹ ਲਾਚੀ ਨੇ ਸਮੈਲ ਹੈਗੀ ਨਹੀਂ ਕੋਈ।
ਇਹਨੇ ਸੰਗਾਥੀ ਲੂਣੀ ਨੇ।
ਹਾਂ
ਹਾਂ ਵੀਰੇ ਵਰਦੀ ਵੀ।
ਮੁਝੇ ਪਾਈ ਗਲ ਜੀ।
मन मन की सीजन कहाँ है अभी?
ਹੂੰ ਨਹੀਂ ਅੱਧੀ ਦਿਆ।
ਹੂੰ
सीजन कहाँ है
ਉਹ ਝਾਲਾਵਾੜ ਪਹਾੜੀ ਹੋਏ।
अभी? अभी आ ही रहे हैं वो।
ਹੂੰ
वो कहाँ चला गया गाड़ी को?
ਚੰਨੀ ਕੇ ਪਾਸ
तेरे पास नहीं आ रहा, तेरे पास नहीं आ रहा।
हैं, नहीं आ रहे।
ਚੰਨੀ ਦੇ ਕੋਲ।
वो बोला कि नरेश के पास जा रहा हूँ।
नहीं, मेरी बात सुनो, मैंने तो उससे बोल दिया था अपने भाई गाड़ी लेके चलेगी मेरे पास, मैं एक ही गाड़ी चलाऊँ।
ਉਹਦੀ ਦਵਾਈ ਬਣਾ ਛੱਡੀ ਕੋਈ ਨਹੀਂ ਦਵਾਈ?
वो मवा है ना, तो मवा वालों ने तो उससे छब्बीस तारीख बोला था,
ਨਰੇਸ਼ ਹੈ,
ਹੂੰ ਪੇ ਲਾ ਯਾਰ।
अब यार वो उनतीस तारीख को आ रहा है।
ਉਹ ਨਰੇਸ਼ ਹੈ, ਦਵਾਈ ਬਣਾ ਛੱਡੀ ਉਹਨੇ।
हम्म, दवाई तो कंप्लीट है उसके लिए,
ਆਹੋ ਦਵਾਈ ਰਿਪੋਰਟ ਕਰ ਕਰ ਲਈ ਮਾੜੀ ਜਾਂਦੀ
रिपोर्ट तो करवा दी ना उसकी, अभी करानी है।
ਕਰਾਉਣੀ ਹੋਣੀ ਹੁਣ। ਹੂੰ ਐਸੇ ਨਾ ਦਵਾਈ ਦੇ ਉਹਨੂੰ।
नहीं, दवाई तो देनी है ना उसको,
ਆਹੋ
ਬੱਬੂ
दवाई तो देनी ना वो
ਵਾਲ ਆ ਜਾਣਗੇ ਉਸਕੇ।
ਲਾਲ ਬੋਲੇ
कंप्लीट।
ਐਂ ਕੰਪਲੀਟ ਆ ਜਾਣਗੇ ਵਾਲ।
ਆ ਗੋਰੀ ਕਹਿੰਦਾ ਕਹਿੰਦਾ ਲਾਲ ਬੋਲ ਇਹਨਾਂ ਕੋਲ ਵੇਖੀ ਦਸਵੀਂ ਵੀਡੀਓ ਚ।
ਕਿ ਲਾਲ ਬੋਲਾਂ ਦਾ ਹੋਏ ਪਨੇ ਕੇ
ਬੇਟਾ ਦੱਸੋ ਆ ਚੱਕਰ ਪੈਂਦਾ ਕਰਦੇ ਵੀ ਸਾਰੇ ਕਿਵੇਂ ਕਿ ਮਰਨ ਵਾਲਾ ਰਾਹ ਕੋ ਨਹੀਂ।
ਅੱਗੋਂ
ਅਸਰ ਹੈ।
ਪਟਾਕਾ ਮਾਰਾ ਜੀ।
<laughs> वो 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 तू तू था कभी।
ਉਹ ਯਾਰ ਮਾਰਦਾ ਹੀ ਪਰ ਕਰੀ।
ਉਹਨੇ ਮਾਰਾ ਹੈ।
क्या हुआ, क्या हुआ?
ਕਿੰਨਾ
नहीं नहीं, इसने जोर जोर किसने लगाई था अभी?
ਗੋਲੀ ਲਗਾ
हुआ का ये बताओ हुआ का है का हुआ
ਮੈਂ ਲੈਣੀ
आवाज आई थी नहीं अभी इधर से, किधर से आ रही है आवाज?
ਆਲਾ ਨਹੀਂ।
ਕਿਸਕੀ ਆਏਗੀ?
ਦੇ ਦੇ ਨਹੀਂ ਖਾਣੀ।
हम्म
कसी है ना।
ਥੋਕ ਸੜਦੀ ਪਈ ਉਹਨੂੰ ਵਿਚਾਰੇ ਨੂੰ ਔਖਾ ਹੋ ਗਿਆ।
अरे अरे यार मेरी बात ਬੱਬੂ।
ਖਾਣ ਪੀਣ ਲੱਗਣਾ ਇਹੋ ਜਿਹੀ ਗੱਲਾਂ ਕੀਤੀ ਕਰਿਆ।
ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਹੋਰ ਠੀਕ ਠਾਕ ਜੀ?
ਵਕੀਲ ਭਾਈ, ਕਦੋਂ ਪਹੁੰਚੇ ਜੀ ਇੱਥੇ?
ਮੈਨੂੰ ਹੋ ਗਿਆ ਚਾਰ ਦਿਨ ਆਇਆ ਨੂੰ।
ਚਾਰ ਦਿਨ ਹੋ ਗਏ।
ਹੋਰ
ਤੇ ਵਾਪਸੀ ਦੀ ਕਦੋਂ ਤਿਆਰੀ ਹੈ?
ਵਾਪਸੀ ਵੀ ਚੱਲਾਂਗੇ ਹੁਣ, ਕੋਈ ਲਾਤ ਲਈਏ ਦਸ ਪੰਦਰਾਂ ਦਿਨ ਹੋਰ।
ਹਾਂ, ਅੱਛਾ, ਦਸ ਪੰਦਰਾਂ। ਵਿਆਹ ਤੇਰਾ ਨਹੀਂ ਹੋਇਆ ਭਲਾ?
ਔਰ
ਤੇ ਤਾਂ ਕਰਕੇ ਲੇਟ ਹੋ ਗਿਆ ਇਸ ਵਾਰ, ਨਹੀਂ ਤਾਂ ਅੱਗੇ ਤਾਂ ਪਹਿਲਾਂ ਆਉਣਾ।
ਅਹ ਸਾ
ਬੰਦੇ ਤੇਰੇ ਭੱਜ ਗਏ, ਕੀ ਬਣਿਆ, ਗੱਲ ਕੀ ਹੋਈ ਉਹਨਾਂ ਨਾਲ?
ਪਤਾ ਨਹੀਂ ਕੀ ਬਣ ਪੜਾ ਵਾਪਰੇ ਇਹਨਾਂ ਦਾ।
ਜਿਹੜੇ ਜਾਲੀਆਂ ਹਟਦੇ ਸੀ ਹੈਂ, ਉਹ ਨਿਕਲ ਗਿਆ।
ਆਹੋ। ਜਾਲੇ ਸਾਡਾ ਹੋਰ
ਚਲੋ ਚੰਗਾ, ਚਲੋ ਯਾਰ, ਜਿੰਨੇ ਮੁੰਡੇ ਜਾਂਦੇ ਨਿਭ ਜਾਂਦੇ, ਕਿਸੇ ਦੀ ਨਹੀਂ ਵੀ ਨਿਭਦੀ ਤੇ ਜਾਣਾ ਹੀ ਪੈਂਦਾ।
ਕਿੱਡ ਗਿਆ।
ਤੇ ਕਿਵੇਂ ਵਿੱਘਾ, ਕਿਵੇਂ ਸੀਨ ਰਿਹਾ ਤੇਰਾ? ਸੱਚ ਦੱਸਣਾ, ਝੂਠ ਨਹੀਂ ਬੋਲਣਾ।
ਨਹੀਂ, ਵਧੀਆ ਰਹਿ ਗਿਆ ਸੀ ਯਾਰ, ਵਧੀਆ ਰਹਿ ਗਿਆ
ਹਾਂ, ਝੂਠ ਹੈ।
ਤੋੜ ਲਈ
ਸੱਚੀ।
ਨਜ਼ਾਰੇ ਆਏ ਨੇ
ਜਾ
ਹਾਂ, ਠੀਕ ਰਹਿ ਗਿਆ ਵਧੀਆ।
ਉਹ ਤੂੰ ਡਿੱਗਾ
ਤੇ ਪੈਸੇ ਵਿਚਾਰ ਬਾਜ ਗਏ ਕਿ?
ਹਾਂ, ਬਚ ਗਿਆ ਡੇਢ ਲੱਖ ਰੁਪਏ ਮੈਨੂੰ।
ਹਾਂ।
ਅੱਛਾ, ਬਾਈ ਕਹਿੰਦਾ ਮੈਨੂੰ ਡੇ ਪਹਿਲਾ ਬੰਦਾ ਆਪਣੇ ਪੰਜਾਬ ਦੇ ਕੰਬਾਈਨਾਂ ਜਿਹੜਾ ਦਾ ਮੈਂ ਡੇਢ ਲੱਖ ਰੁਪਏ ਬਚਾ ਕੇ ਲੈਣੇ। ਸਾਰੇ ਰੋਂਦੇ ਆਏ ਆ, ਅਸੀਂ ਤਾਂ ਸਟੋਰੀਆਂ ਵੀ ਉਦਾਂ ਲਾ ਕੇ ਆਉਂਦੇ ਰਹੇ ਕਿ ਕੁਛ ਨਹੀਂ ਬਚਿਆ, ਕੁਛ ਨਹੀਂ ਬਚਿਆ। ਇਹ ਬੰਦੇ ਨੇ ਡੇਢ ਲੱਖ ਰੁਪਇਆ ਬਚਾ ਲਿਆ ਤੇ ਆਪਾਂ ਇਹਨਾਂ ਕੋਲ ਲੈਣੇ ਉਧਾਰੇ ਨਾਲ ਦਸ ਦਸ ਹਜ਼ਾਰ ਸਾਨੂੰ ਉਧਾਰਾ ਦੇ, ਕਿਉਂਕਿ ਅਸੀਂ ਮੈਂ ਕਿ ਵਿਹਲੇ ਹੋ ਗਏ, ਸਾਡਾ ਬਚਿਆ ਹੀ ਕੁਛ ਨਹੀਂ।
ਲੈਣਾ ਹੀ ਯਾਰ, ਲੈਣਾ ਹੀ।
ਤੇ ਪੈਸੇ ਕੱਢੀ ਮਾੜਾ ਵਿਖਾ, ਵੀਹ ਹਜ਼ਾਰ ਲਈ ਫਿਰਦਾ ਜਾਨ।
ਬਾਕੀ ਖਾਤੇ 'ਚ ਪਏ ਨੇ। ਖਾਵਾਂ ਖਾਤੇ ਖਾਵਾਂ
ਖਾਤੇ 'ਚ ਪੈਣ ਵਿਖਾ, ਕਰੋ ਕਿੰਨੇ ਲੈ ਕੇ ਵੀ ਦੱਸ।
ਕਰੋ, ਮੈਂ ਕਿਹੜਾ, ਮੈਂ ਤਾਂ ਬਾਅਦ ਚ ਆਇਆ ਤੇ।
ਕਦੋਂ ਆਇਆ?
ਇਹ ਤਾਂ ਬਾਅਦ ਚ ਆਇਆ ਟ੍ਰੇਨ ਤੇ।
ਅਹ ਨਹੀਂ, ਆਲੂ ਨੂੰ ਲਾਏ ਨੇ। ਤੇਰਾ ਬੇਲੀ ਅੱਗੇ ਆਂਦਾ ਸੀ ਸੈਂ ਜਾਂਦਾ, ਆਪਾਂ ਤਾਂ ਦੋ ਕਿਲੋ ਆਲੂ ਹੋਰ ਵਧਾ ਲੈਣਾ, ਅਗਾਂਹ ਨਹੀਂ ਆਣਾ ਐਮਪੀ ਮੈਂ ਆਂਦਾ ਆਲੂ ਦੋ ਕਿਲੋ ਬਾਹਰ ਲਾ ਲਾਂ ਤੇ ਹੋਰ।
ਆ ਸਹੀ ਗੱਲ ਏ। ਐਮਪੀ ਇੱਕ ਤਾਂ ਕਰੋ, ਇੱਕ ਤਾਂ ਕਰੋ ਬਾਹਰ ਬੰਦਾ ਰਹਿੰਦਾ ਹੈ, ਆਲੂ ਲਾ ਲਿਆ ਬੰਦਾ ਕਰੇ ਤੇ ਕਰੇ ਟੌਰ ਨਾਲ।
ਅਹ
ਸਬਜ਼ੀ ਦਾ ਕਿੱਤਾ ਕਰੋ।
ਇਹ ਤਾਂ ਹੈ।
ਸਬਜ਼ੀ ਦੇ ਕਿੱਤਾ ਕਰੋ, ਮਸ਼ੀਨ ਤਾਂ ਛੱਡੋ ਧੰਦਾ।
ਉਹ ਇੱਕ ਸ਼ਾਵਰ
ਫੌਜੀਆਂ ਦਾ ਕਿੱਤਾ
ਹਾਂ।
ਚੱਕੀ ਫਿਰਦਾ ਜੀ।
ਪਤਾ ਹੀ ਗੱਲ ਹੈ ਯਾਰ, ਇਹ ਹੁਣ ਹੋ ਗਿਆ ਬਾਹਰ ਕੰਪੀਟੀਸ਼ਨ ਮਸ਼ੀਨਾਂ ਦਾ ਵੀ ਬੜਾ, ਤੇ ਹਰੇਕ ਬੰਦਾ ਕਹਿੰਦਾ ਹੈ ਕਿ ਉਹ ਉਹ ਨਾ ਕਿਤੇ ਵੱਢ ਜੇ, ਉਹ ਨਾ ਵੱਢ ਜੇ, ਮੈਂ ਰੇਟ ਘੱਟ ਤੇ ਵੱਧ ਕਰਾਂ।
ਹੈ। ਅੱਛਾ, ਹਾਂ, ਇਹ ਤਾਂ ਹੈ, ਸਹੀ ਗੱਲ ਹੈ। ਹਾਂ, ਤੇ ਹੁਣ ਹੁਣ ਚਾਹ ਮਿਲ ਸਕਦੀ ਕਿ ਨਹੀਂ?
ਚਾਹ ਆਪਾਂ ਲੈਣੇ ਆ,
ਆਖ ਯਾਰ ਕਿਸੇ ਬੰਦੇ ਨੂੰ
ਚਾਹ ਲੈ ਜਾਵਾਂ, ਜਾਓ ਮੁੰਡਿਓ।
ਗੋਰਾ ਕਿ ਮੈਂ ਲੱਗਦਾ ਉੱਥੇ ਤਾਂ ਬੜੇ ਟੁੱਟ ਟੁੱਟ ਕੇ ਪੈਂਦੇ ਸੀ।
ਗੋਰਾ ਸੁਸਤ ਹੈ, ਗੋਰਾ ਸੁਸਤ ਜਾ ਕਿਆ ਗੱਲ
ਆ ਇੱਥੇ ਆ ਕੇ ਸੌਂ ਹੀ ਗਿਆ ਜੇ, ਪਤਾ ਨਹੀਂ ਕੀ ਗੱਲ ਹੈ।
ਮੈਂ ਬਾਲ ਕਾਣੇ ਬਾਲ
ਪੁੱਛੀ ਮੜੇ ਨੂੰ
ਕਿਉਂ ਸੁਸਤੇ?
ਵਾਲ ਮੱਤ ਮਾਰੀ ਖੜਲ
ਆਂਦਾ ਵੀ ਮੇਰੇ ਵਾਲ ਮੱਤ ਮਾਰੀ ਖੜੇ, ਤੇ ਨਾਲ ਪਰਨਾ ਪਰਨਾ ਬੰਨ ਲਿਆ ਕਰ, ਕੱਢ ਦੇ ਵਾਲ ਇਹਦੇ।
ਮੇਰਾ ਕਾਟ ਟਾਈ ਨਾ ਪੜੇ ਐ ਜੇ ਨਿਕਲਣਾ ਜਾਓ ਨਹੀਂ ਮੈਂ ਟੱਟੂ ਵਾਲ
ਉਹਨੇ ਆਪਦੇ ਨਹੀਂ ਕੱਟਿਆ, ਆ ਵੇਖ ਮਣ ਜੁੱਤੀ ਨਹੀਂ ਹੁੰਦੀ ਜਿਵੇਂ। ਕੱਢ ਦੇ ਵਾਲ ਤੇ ਵਾਜਾ ਹੀ ਕੱਢੀ ਮੜੀ ਦੋ ਬੰਦਾ ਆਵਾਜ਼ ਵਾਜਾ ਕੱਢੂਗਾ ਹੈਂ।
ਅੱਗਰ ਕਰਤਾ ਇਹਨਾਂ ਦਾ
ਯਾਰ, ਤਾਂ ਕੱਲ ਇਸ ਤਰ੍ਹਾਂ ਹੋਣਾ, ਅੱਜ ਤੇ ਕਢਾਉਣਾ ਮੈਂ ਆਇਆ।
ਕਿ ਆਹ ਕੱਢ ਦੇ।
ਇਹਨੂੰ ਵਾਲ ਲਾ
ਚੱਲ ਮੈਂ ਤੈਨੂੰ ਕੈਮਰੇ
ਮੇਰੇ ਹੁਣ ਕਰ, ਮੈਨੂੰ ਕਿਹੜਾ ਕੱਟੇ ਆਵਾਜ਼ ਕੱਢਣੀ ਆਉਂਦੀ ਏ?
ਮਾੜਾ ਇਹ ਕੱਟ ਦੇ, ਕੱਟ ਦੇ।
ਹੈਂ, ਨਹੀਂ ਆਉਂਦੀ ਕਿਸੇ ਨੂੰ ਵੀ।
ਇਹ ਕਰ ਦੇ ਤੇ ਫਿਰ ਰਿਕਾਰਡਿੰਗ ਸੁਣਾਵਾਂ ਮੈਂ ਇੱਥੇ, ਰਿਕਾਰਡਿੰਗ ਸੁਣਾਵਾਂ ਕੱਟੇ ਵਾਲੇ
ਕਾਦੀ ਰਹਿਣ ਦੇ ਰਿਕਾਰਡ। ਬੇਲੀ ਵਾਲਾ ਕਿੱਧਰ ਗਿਆ?
ਆ ਇੱਥੇ ਹੋਣਾ ਕਿਤੇ ਵੀ ਹੋਣਾ ਇੱਥੇ ਕਿਤੇ।
ਕਿੱਧਰ ਨਿਕਲ ਗਿਆ? ਜੰਡ ਜੁੰਡ ਦਾ ਫੋਨ ਲੱਗਦਾ ਆ ਗਿਆ ਕਿਸੇ ਦਾ, ਹਨਾ?
ਨਹੀਂ ਨਹੀਂ।
ਹੂੰ।